ਤੇ ਨਾਲੇ ਕਹਿੰਦੇ ਉਹਨੂੰ ਕਣਕ ਕਣਕ ਮਿਲਿਆ ਨਹੀਂ ਕਰਨੀ।
ਕਿਉਂ?
ਪਤਾ ਨਹੀਂ, ਦੱਸਿਓ, ਤੁਹਾਡੇ ਵੀ ਇਦਾਂ ਨਿਊਜ਼ ਫੈਲੀ ਹੋਈ ਆ, ਕਣਕ ਦੀ ਜਗ੍ਹਾ ਕੁਝ ਹੋਰ ਮਿਲਿਆ ਕਰਨਾ, ਕੁਝ ਦਾਲਾਂ ਦੂਲਾਂ। ਖਰਾਬ ਹੋ ਗਈ।
ਸੁਸਰੀ ਲੱਗ ਕੇ ਖਰਾਬ ਹੋਈ ਆ?
ਆਹੋ, ਸੁਸਰੀ ਲੱਗੀ ਹੋਈ ਆ, ਕਾਲੀ ਫਿਰੀ। ਜੈਬੂ ਜੀ, ਜੈਬੂ ਤੋਂ ਆ ਗਏ ਆ ਤੇ ਉਹ ਜੈਬੂ ਜੀ ਯੋਗਾ ਕਰਦੇ ਫਿਰਦੇ। ਜਦੋਂ ਤੋਂ ਬੁਖਾਰ ਚੜ੍ਹਿਆ, ਡਾਈਟ ਵੱਲ ਵੀ ਨੀ ਧਿਆਨ ਦਿੱਤਾ। ਡਾਈਟ ਵੀ ਲੈਣੀ ਸਿੱਖੋ। ਕਾਪੀ ਕੈਟ ਲੈ ਲੈ ਲੈ। ਜੈਬੂ, ਇੱਧਰ ਇੱਧਰ ਇੱਥੇ ਖੜੀ ਹੋ ਕੇ ਦੱਸ ਕਿ ਪੀਜ਼ਾ ਪੀਜ਼ਾ ਕਿਹੜੇ ਕਿਹੜੇ ਖਾਣ ਜਾਣਾ ਪੀਜ਼ਾ। ਹਾਏ ਡਾਂਸ, ਹਾਏ ਡਾਂਸ, ਹਾਏ ਡਾਂਸ ਦੇਖ ਲਓ ਜੀ, ਡਾਂਸ ਦੇਖ ਲਓ। ਹੋਈ ਹੋਈ ਹੋਈ, ਧਰਤੀ ਤੋਂ ਨਿਕਲ ਜਾਣਾ, ਧਰਤੀ ਤੋਂ ਨਿਕਲ। ਪੀਜ਼ਾ ਦੱਸ ਕਿਹੜੇ ਕਿਹੜੇ ਖਾਣ ਜਾਣਾ ਪੀਜ਼ਾ? ਜੈਬੂ ਦੇਖ ਲਾ ਫੇ, ਇੱਕ ਬਸ ਇੱਕ ਹੀ ਕਮੀ ਹੈ, ਬਸ ਬਾਲ ਨਹੀਂ ਬਣਾਉਂਦੀ, ਇੱਕ ਕਮੀ ਹੈ ਬਸ, ਇੱਕ ਕਮੀ। ਯੋਗਾ ਕਰਕੇ ਦਿਖਾ, ਯੋਗਾ, ਯੋਗਾ ਕਰਕੇ ਦਿਖਾ। ਕਿਸੇ ਨੂੰ ਵੀ ਯੋਗਾ ਨਹੀਂ ਕਰਨਾ ਆਉਂਦਾ ਨਾ ਪੁੱਤ ਕਰ, ਯੋਗਾ ਕਰਕੇ ਦਿਖਾਓ। ਲੈ ਲੈ, ਯੋਗਾ ਕਰਕੇ ਦਿਖਾਓ, ਯੋਗਾ। ਇਹ ਕਿਹੜੇ ਸਟਾਈਲ ਦਾ ਯੋਗਾ ਹੋਇਆ? ਅੱਛਾ, ਹੁਣ ਯੋਗਾ ਆ ਗਈ, ਅਸਲੀ ਫਾਰਮ ਚ ਆ ਗਈ। ਯੋਗਾ ਕਰ ਸਿੱਖੋ, ਯੋਗਾ ਕਰਨਾ ਸਿੱਖੋ ਰਾਤ ਵੇਲੇ। ਇਹ ਚੱਜ ਨਾਲ, ਧਿਆਨ ਨਾਲ, ਧਿਆਨ ਨਾਲ। ਯੈਸ, ਹੋਰ ਕੋਈ ਸਟੈਪ? ਮੈਮ, ਇੱਕ ਸਟੈਪ ਹੁੰਦਾ ਯੋਗੇ ਦਾ। ਓਕੇ, ਹੋਰ ਕਰੋ ਨਾ। ਡਰ ਗਈ, ਡਰ ਗਈ, ਡਰਪੋਕੇ ਕੁਛ ਨਹੀਂ ਹੈਗਾ ਉਹਦੇ ਉੱਤੇ। ਬਾਲ ਬਾਲ ਵੀ ਬਣਾ ਲਿਆ ਕਰ। ਢਾਈ ਕੁ- ਦੇਖ, ਜਿੰਮ ਗਈ ਸੀ ਪਹਿਲਾਂ ਥੋੜੇ ਟਾਈਮ ਪਹਿਲਾਂ, ਕਿੱਦਾਂ ਬਾਲ ਬਣੇ ਸੀ ਤੇ ਆ ਕੇ ਫੇਰ ਲਾ ਲੈ। ਇਬਾਦਤ ਕੀ ਕਰਦੀ? ਬਾਤੇ ਇਬਾਦਤ ਕੀ ਕਰਦੀ? ਕੀ ਲੈਣਾ? ਕੀ ਹਟੋ। ਆਈ ਕੁਛ ਕਰਦਾ ਹੁੰਦਾ, ਆਈ ਕੁਛ। ਅਸੀਂ ਵੀ ਖਾਈਏ ਹੁਣ ਰੋਟੀ। ਤੇ ਕੱਲ ਆਪਾਂ ਕੱਪੜੇ ਧੋ ਲਏ ਸੀ। ਐ ਸਾਊਂਡ ਇਫੈਕਟ ਜਾਊ ਦਾ ਐ ਐ ਹਨਾ ਜਾਬੂ? ਤਾਰਾਂ ਤੇ ਸੁੱਕਣੇ ਪਾਏ ਆ, ਉਹ ਲਾ ਕੇ ਲੈ ਕੇ ਆਉਣੇ, ਰਾਤ ਪਈ ਆ। ਤੇ ਦੋ ਕੁ ਰੋਟੀਆਂ ਉਦਾਂ ਮੈਂ ਪਹਿਲਾਂ ਵੀ ਖਾਧੀਆਂ ਸੀ ਸਾਗ ਦੇ ਨਾਲ। ਹੁਣ ਮੇਰਾ ਮਨ ਕਰਦਾ ਪਿਆ ਆ ਕਿ ਦੋ ਕੁ ਰੋਟੀਆਂ ਹੋਰ ਖਾ ਲਵਾਂ, ਜਾਂ ਫਿਰ ਮੇਰਾ ਮਨ ਕਰਦਾ ਪਿਆ ਆ ਕਿ ਦੁੱਧ ਪੀ ਲਵਾਂ। ਹਮ ਕਨਫਿਊਜ਼ ਹੋਈ ਪਈ ਆ। ਜੈ ਹੋ। ਫਾਈਨਲ ਰਿਜ਼ਲਟ ਤੇ ਆਪਾਂ ਆ ਚੁੱਕੇ ਆ। ਆਪਾਂ ਪੀਵਾਂਗੇ ਦੂਧ, ਦੂਧ, ਦੂਧ। ਰੋਟੀ ਆਪਾਂ ਖਾਧੀ ਸੀ ਉਦੋਂ ਸ਼ਾਮੀ, ਹੁਣ ਭੁੱਖ ਜ਼ਿਆਦਾ ਨਹੀਂ ਹੈਗੀ, ਦੁੱਧ ਪੀ ਲੈਂਦੇ ਆ। ਅਸੀਂ ਪਾ ਲਈ ਦੁੱਧ ਦੇ ਵਿੱਚ ਪੱਤੀ। ਮਨ ਕਰਦਾ ਪਿਆ ਸੀ ਚਾਹ ਜੀ ਪੀਣ ਨੂੰ, ਮੈਂ ਕਿਹਾ ਦੁੱਧ ਵਿੱਚ ਪੱਤੀ ਪਾ ਲੈਂਦੇ ਆ। ਥੋੜੀ ਜਿਹੀ ਅਜਵਾਇਣ ਪਾਈ ਤੇ ਥੋੜੀ ਜਿਹੀ ਪਾਈ ਇੱਕ ਲੌਂਗ ਪਾਇਆ, ਬਸ। ਉੱਦਾਂ ਤਾਂ ਸਾਡਾ ਸਾਗ ਬਣਿਆ ਪਿਆ ਆ, ਸਾਗ ਨੂੰ ਲੱਗ ਚੁੱਕਾ ਹੈ ਤੜਕਾ ਇੱਧਰ, ਤੇ ਸਾਗ ਪਰ ਖਾਣ ਨੂੰ ਮਨ ਨਹੀਂ ਕਰਦਾ ਪਿਆ। ਪਹਿਲਾਂ ਮੈਂ ਰੋਟੀ ਖਾ ਕੇ ਹਟੀ ਸੀ। ਸਾਗ ਵੈਸੇ ਸਵਾਦ ਬਹੁਤ ਜ਼ਿਆਦਾ ਬਣਿਆ ਆ। ਦੁੱਧ ਜੇ ਬਣ ਜਾਵੇ ਆਈ ਪੀਂਦੇ ਆ। ਤੇ ਨਾਲ ਹਨਾ ਬਿਸਕੁਟ ਖਾਣ ਨੂੰ ਮਨ ਕਰਦਾ ਪਿਆ, ਲੇਕਿਨ ਬਿਸਕੁਟ ਹੈ ਨਹੀਂ। ਉਹ ਕੁਛ ਦੇਖਦੀ ਆ, ਜੇ ਕੁਛ ਘਰੇ ਪਿਆ ਹੋਵੇ ਤਾਂ ਠੀਕ ਆ, ਨਹੀਂ ਤਾਂ ਨਾਲ ਮੈਂ ਰੋਟੀ ਖਾ ਲੈਣੀ ਆ।
चाय के साथ ਰੋਟੀ। ਇੰਨੇ ਸਾਰੇ ਕੱਪੜੇ ਧੋਤੇ ਸੀ ਤੇ ਇਹ ਹੁਣ ਲਿਆਂਦੇ ਆ ਕੋਠੇ ਤੋਂ ਲਾਹ ਕੇ। ਰਾਤ ਪੈ ਗਈ ਸੀ, ਰਾਤ ਨੂੰ ਨਹੀਂ ਛੱਡੀ ਦੇ ਕੱਪੜੇ ਕੋਠੇ ਦੇ, ਨਿਆਣਿਆਂ ਦੇ ਕੱਪੜੇ ਹੁੰਦੇ ਨਾ, ਤਾਂ ਕਰਕੇ। ਸਵੇਰ ਨੂੰ ਇਹ ਸਾਰੇ ਕੱਪੜੇ ਫੇਰ ਸੁੱਕਣੇ ਪਾਉਂਗੀ। ਕਿੰਨਾ ਕੰਮ ਪੈ ਜਾਣਾ, ਦੋਹਰਾ ਕੰਮ ਪੈਣਾ, ਦੋਹਰਾ ਦੋਹਰਾ। ਹੁਣ ਆਪਾਂ ਕਰਨ ਲੱਗੇ ਆ ਆਪਣੀ ਸਕਿਨ ਕੇਅਰ। ਮੈਂ ਰਾਤ ਨੂੰ ਡੇਲੀ ਫੇਸ ਵਾਸ਼ ਕਰਕੇ ਸੌਂਦੀ ਹੁੰਦੀ ਆ, ਬਿਨਾਂ ਫੇਸ ਵਾਸ਼ ਤੋਂ ਮੈਂ ਅੱਜ ਤੱਕ ਕਦੀ ਵੀ ਨਹੀਂ ਸੁੱਤੀ। ਫਿਰ ਲਵਲੀ ਆਪਾਂ ਫੇਸ ਵਾਸ਼ ਕਰਾਂਗੇ ਤੇ ਬ੍ਰਸ਼ ਕਰਕੇ ਸੌਂਦੀ ਹੁੰਦੀ। ਬ੍ਰਸ਼ ਕਰਨਾ, ਫੇਸ ਵਾਸ਼ ਕਰਨਾ, ਮੂੰਹ ਧੋਣਾ ਤੇ ਜੈਵਿਕਾ ਨੂੰ ਵੀ ਬ੍ਰਸ਼ ਕਰਵਾਉਣਾ ਤੇ ਜੈਵਿਕਾ ਦਾ ਵੀ ਮੂੰਹ ਧੋਣਾ। ਜੈਵਿਕਾ ਨੂੰ ਵੀ ਇਹ ਵਾਲੀ ਮੈਂ ਆਦਤ ਪਾ ਦਿੱਤੀ ਹੈ। ਪਹਿਲਾਂ ਮੈਂ ਆਪਣਾ ਮੂੰਹ ਧੋਊਂਗੀ, ਬ੍ਰਸ਼ ਕਰੂੰਗੀ, ਫਿਰ ਮੈਂ ਜੈਵਿਕਾ ਦਾ ਮੂੰਹ ਧੋਊਂਗੀ ਤੇ ਉਹਨੂੰ ਬ੍ਰਸ਼ ਕਰਾਉਂਗੀ। ਪਲੀਜ਼ ਨਹਾ ਲਓ, ਪਾਣੀ ਗਰਮ ਆ, ਪਲੀਜ਼ ਨਹਾ ਲਓ। ਇਬਾਦਤ ਦੀ ਨਹਾਈ ਨਹਾਈ ਹੋਣ ਲੱਗੀ ਆ। ਸਵੇਰ ਹੋ ਗਈ ਆ ਜੀ, ਦੁਪਹਿਰ ਦੇ ਬਾਰਾਂ ਵੱਜ ਗਏ। ਸਵੇਰ ਦਾ Vlog ਨਹੀਂ ਸ਼ੂਟ ਹੋਇਆ। ਭਾਂਡੇ ਮਾਂਜ ਕੇ ਕੱਪੜੇ ਸੁੱਕਣੇ ਪਾ ਜਾਂਦੇ ਸੀ ਜਿਹਦੇ ਰਾਤੀ ਲਾਹ ਕੇ ਲਿਆਂਦੇ ਸੀ। ਤੇ ਸਾਡੀ ਕਣਕ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ ਤੇ ਮੰਮਾ ਲੱਗੇ ਹੋਏ ਕਣਕ ਦੇ ਦੁਆਲੇ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਆ। ਪਹਿਲਾਂ ਇਬਾਦਤ ਨੂੰ ਨਹਾਈ ਨਹਾਈ ਕਰਵਾ ਦੇਵਾਂ। ਇਬਾਦਤ ਦੀ ਹਾਲਤ ਬਹੁਤ ਗੰਦੀ ਹੋਈ ਪਈ ਆ ਤੇ ਪਾਣੀ ਗਰਮ ਵੀ ਕੀਤਾ ਹੋਇਆ ਮੈਂ। ਇਬਾਦਤ ਦੀ ਨਹਾਈ ਨਹਾਈ ਕਰਾ ਕੇ ਫਿਰ ਮੈਂ ਮਿਲਦੀ ਆ। ਨੰਗੂ ਪੁੰਗੂ ਹੋਇਆ ਪਿਆ ਏ। ਇਬਾਦਤ ਦੀ ਨਹਾਈ ਨਹਾਈ ਕਰਾ ਦਿੱਤੀ ਸੀ ਤੇ ਸੈਮ ਨਾਲ ਹੁਣ ਸੁੱਤੀ ਪਈ ਆ। ਦੋਨੇ ਜਾਣੇ ਪਿਓ ਧੀ ਜੋੜੀ ਜੋੜੀ ਦੋਨਾਂ ਦੀ ਸੁੱਤੀ ਪਈ ਆ। ਤੇ ਵੱਡੀ ਜੈਬੂ ਗਈ ਹੋਈ ਆਪਣੀ ਭੂਆ ਨਾਲ ਘੁੰਮੀ ਘੁੰਮੀ ਕਰਨ ਨਹਾ ਧੋ ਕੇ। ਸੈਮ ਕਹਿੰਦੇ ਅੱਖਾਂ 'ਚ ਲਾਈਟ ਨਾ ਮਾਰ, ਮਸੀਂ ਸੁੱਤੀ ਆ। ਤੇ ਹੁਣ ਆਪਾਂ ਬਣਾਉਣੀ ਅੱਜ ਦਾਲ ਤੇ ਮੰਮਾ ਬਣਾਉਂਦੇ ਪਏ ਦਾਲ ਤੇ ਮੈਂ ਗੁੰਨ੍ਹਾਂ ਹੁਣ ਆਟਾ ਤੇ ਪਕਾਵਾਂ ਰੋਟੀ। ਤੇ ਜੈਬੂ ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ ਸੀ, ਨਜ਼ਰ ਨਾ ਲੱਗ ਜਾਵੇ, ਆਪ ਹੀ ਨਹੀਂ ਕਹਿਣਾ ਚਾਹੀਦਾ, ਫਿਰ ਨਜ਼ਰ ਲੱਗ ਜਾਂਦੀ ਉਹਨੂੰ। ਤੇ ਜਦੋਂ ਆਈ ਉਹਨੂੰ ਵੀ ਮਿਲਾਉਂਗੀ ਤੁਹਾਡੇ ਨਾਲ, ਜਦੋਂ ਆਈ ਉਹਨੂੰ ਵੀ ਤੁਹਾਡੇ ਨਾਲ ਮੈਂ ਮਿਲਾਉਂਗੀ। ਹੁਣ ਤਾਂ ਤਿਆਰ ਸ਼ਿਆਰ ਹੋ ਕੇ ਐਨ ਬਣ ਕੇ ਮਹਾਰਾਣੀ ਗਈ ਹੋਈ ਹੈ। ਕਲਿੱਪ ਐਡ ਕਰੂੰਗੀ ਲਾਸਟ ਵਿੱਚ ਉਹਦੀ ਵੀਡੀਓ ਤੇ ਆਪਾਂ ਇੱਕ ਦੋ ਵੀਡੀਓ ਵੀ ਸ਼ੂਟ ਕੀਤੀਆਂ ਸੀ, ਮੈਂ ਕਿ ਇੰਸਟਾ ਤੇ ਪਾਵਾਂਗੇ। ਹੁਣ ਸ਼ਾਮ ਹੀ ਪੈ ਗਈ, ਮੈਂ ਵੀ ਕੁਛ ਟਾਈਮ ਸੌਂ ਗਈ ਸੀ ਤੇ ਹੁਣ ਉੱਠੇ ਆ। ਤੇ ਕੱਲ੍ਹ ਸਾਗ ਬਣਾਇਆ ਸੀ, ਸੈਮ ਕਹਿੰਦੇ ਆਹੋ ਮੈਂ ਸਾਗ ਹੀ ਖਾਣਾ, ਮੈਂ ਦਾਲ ਨਹੀਂ ਖਾਣੀ ਹੈਗੀ। ਤੇ ਹੁਣ ਮੈਨੂੰ ਮੰਮਾ ਬਣਾਉਂਦੇ ਪਏ ਆ ਦਾਲ ਤੇ ਮੈਂ ਸੈਮ ਵਾਸਤੇ ਹੈ ਨਾ, ਉੱਦਾਂ ਤਾਂ ਸਾਰਿਆਂ ਵਾਸਤੇ ਹੀ, ਜਿੰਨਾ ਸਾਗ ਸਾਡਾ ਪਿਆ ਆ ਸਾਰਿਆਂ ਵਾਸਤੇ ਉਹ ਮੈਂ ਕਰ ਲਵਾਂ, ਤੜਕ ਲਵਾਂ। ਪਿਆਜ਼, ਅਦਰਕ ਤੇ ਲਸਣ ਛਿੱਲ ਕੇ ਤੜਕਾ ਤਿਆਰ ਕਰਾਂ ਉਹਦਾ ਸਾਗ ਵਾਸਤੇ, ਫਿਰ ਮੈਂ ਆਟਾ ਗੁੰਨ੍ਹਾਂ ਤੇ ਰੋਟੀ ਪਕਾਵਾਂ। ਆਟਾ ਗੁੰਨ ਲਿਆ ਆਪਾਂ ਤੇ ਸਾਡੀ ਬਣ ਗਈ ਅੱਜ ਦਾਲ ਦਾਲ ਦਾਲ। ਚੌਲ ਆਪਾਂ ਬਣਾਉਣੇ ਨਹੀਂ ਕਿਉਂਕਿ ਚੌਲ ਆਪਾਂ ਬਣਾ ਲੈਂਦੇ ਆ, ਚੌਲ ਆਪਾਂ ਬਣਾ ਲਈਦੇ ਆ, ਲੇਕਿਨ ਕੋਈ ਚੱਜ ਨਾਲ ਖਾਂਦਾ ਨਹੀਂ ਹੈਗਾ, ਇਸ ਕਰਕੇ ਉੱਦਾਂ ਵੀ ਚੌਲ ਬਣੇ ਪਏ ਵੀ ਹੋਏ ਆ। ਕੱਲ੍ਹ ਆਪਾਂ ਬਣਾਏ ਸੀ, ਨਹੀਂ ਕੱਲ੍ਹ ਨਹੀਂ, ਕੱਲ੍ਹ ਆਹੋ ਕੱਲ੍ਹ ਹੀ ਬਣਾਏ ਸੀ। ਤੇ ਹੁਣ ਸੈਮ ਨੂੰ ਪੁੱਛੀਏ ਤੁਸੀਂ ਕੀ ਖਾਣਾ, ਦੇਖੀ ਜਾਏ ਜਵਾਬ ਕੀ ਆਉਂਦਾ। ਸੈਮ, ਤੁਸੀਂ ਕੀ ਖਾਣਾ, ਦਾਲ ਕਿ ਸਾਗ?
ਦਾਲ ਨਹੀਂ ਖਾਓਗੇ? ਸਾਗ ਤੜਕਣਾ ਪੈਣਾ। ਮੈਨੂੰ ਪਹਿਲੇ ਹੀ ਪਤਾ ਸੀ। ਉੱਠ ਗਏ?
ਹਾਂਜੀ ਹਾਂਜੀ, ਸਾਗ ਬਣ ਗਿਆ, ਹੁਣ ਤੜਕ ਲਿਆ।
ਨਹੀਂ, ਰੋਟੀ ਪੱਕਦੀ ਹੈ ਤਾਂ।
ਸਾਗ ਕਦੋਂ ਤੜਕਣਾ? ਮੈਨੂੰ ਭੁੱਖ ਲੱਗੀ ਸੀ।
ਉਹ ਹੁਣੇ ਤੁਸੀਂ ਰੋਟੀ ਖਾਧੀ ਥੋੜਾ ਟਾਈਮ ਪਹਿਲਾਂ, ਕਿੱਡੇ ਝੂਠੇ।
ਅੱਜ ਭੁੱਖ ਹੀ ਬੜੀ ਲੱਗਦੀ ਪਈ ਆ।
ਹਾਂ, ਅੱਜ ਭੁੱਖ ਹੀ ਬੜੀ ਲੱਗਦੀ ਪਈ। ਰੋਟੀ ਪੱਕਦੀ ਪਈ ਆ, ਰੋਟੀ ਪਕਾ ਕੇ ਅਹ ਲਸਣ ਵੀ ਛਿੱਲ ਲਿਆ, ਉਹ ਵੀ ਛਿੱਲ ਲਿਆ, ਅਦਰਕ ਵਗੈਰਾ ਜੋ ਵੀ ਆ, ਪਿਆਜ਼ ਵਗੈਰਾ, ਬਸ ਫਿਰ ਤੜਕਾ ਲਾਉਣਾ ਹੁਣ ਮੈਂ।
ਹੂੰ ਹੂੰ ਹੂੰ। ਠੀਕ ਹੈ ਜੀ, ਠੀਕ ਹੈ।
ਦਾਲ ਬਣੀ ਆ, ਮੈਂ ਕਿਹਾ ਦਾਲ ਖਾ ਲਓ, ਦਾਲ ਨਹੀਂ ਖਾਧੀ।
ਨਹੀਂ, ਦਾਲ ਨਹੀਂ ਖਾਣੀ, ਸਾਗ ਖਾਣਾ। ਸਾਗ ਬਣਾਏ ਦਾ ਕੀ ਫਾਇਦਾ, ਦਾਲ ਹੀ ਖਾਣੀ ਤਾਂ।
ਠੀਕ। ਹਮ ਸਾਗ ਕਿੰਨੇ ਦਿਨ ਹੋ ਗਏ ਆ, ਤੀਜੇ ਦਿਨ ਅੱਜ।
ਲੈ ਮੈਂ ਤੀਜਾ ਦਿਨ ਤੁਹਾਡੇ ਲਈ ਹੋਊਗਾ, ਮੈਂ ਤਾਂ ਇੱਕ ਦਿਨ ਖਾਧਾ।
ਅੱਛਾ, ਠੀਕ ਆ,
ਹੂੰ ਹੂੰ।
ਖਾ ਲਿਓ ਸਾਗ।
ਠੀਕ ਆ।
ਅੱਜ ਸਿਮੂ ਕਣਕ ਦੇਖੋ ਸਾਡੀ ਕਿੰਨੀ ਖਰਾਬ ਗਈ, ਉਹ ਵੀ ਦਿਖਾ ਦਿਓ।
ਕਿੱਥੇ ਪਈ ਆ?
ਪਿੱਛੇ ਆ, ਉਹਦੇ ਮੰਮੀ ਨੇ ਕੱਢੀ ਸਾਡੀ ਸਾਰੀ ਕਣਕ।
ਦਿਖਾਉਂਦਾ। ਨਾ ਤੇ ਸਾਰੀ ਸਲਾਬ ਗਈ, ਪਤਾ ਵੀ ਨਹੀਂ ਲੱਗਾ।
ਸਲਾਬ ਨਹੀਂ ਗਈ, ਉਹ ਸੁਸਰੀ ਲਾ ਕੇ ਖਰਾਬ ਹੋ ਗਈ।
ਹੂੰ। ਦੂਸਰੀ ਲੱਗ ਕੇ ਖਰਾਬ ਹੋਈ ਆ।
ਆਹੋ, ਸੁਸਰੀ ਲੱਗੀ ਹੋਈ ਆ ਕਾਲੀ ਫਿਰੀ। ਇੱਕ ਵਾਰੀ ਜਾਣਾ ਜਦੋਂ ਆਪਾਂ ਚੰਡੀਗੜ੍ਹ ਸੀ, ਕਹਿੰਦੇ ਸੀ ਮੰਮੀ ਕਿ ਦਾਣੇ ਕੱਢ ਕੇ ਦੁਬਾਰਾ ਸੁਕਾਇਆ ਕੋਠੇ ਉੱਤੇ, ਭੱਜ ਉਹ ਉਹਦੇ ਦਾਦਾ ਦੀ ਡੈੱਥ ਤੋਂ ਪਹਿਲਾਂ ਤੇ ਦੋ ਤਿੰਨ ਮਹੀਨੇ ਪਹਿਲਾਂ ਜਦੋਂ ਆਪਾਂ ਚੰਡੀਗੜ੍ਹ ਸੀ, ਤੇ ਉਦੋਂ ਮੰਮਾ ਕਹਿੰਦੇ ਨਹੀਂ ਸੀ ਇੱਕ ਕਿ ਮੈਂ ਲੱਗੀ ਹੋਈ ਹਾਂ ਖੰਮੇ ਤੇ ਉਹ ਸਾਰੀ ਆਹ ਅੱਜ ਦੇਖਿਆ ਸੁਸਰੀ ਇੱਥੇ ਸੀ, ਅੱਧੀ ਉੱਤੇ ਚਾੜੀ, ਤੁਸੀਂ ਚੜੀ ਤਾਂ ਸੀ ਸਵੇਰੇ ਹੈਂ, ਤੇ ਉਹ ਖਾਣ ਵਾਸਤੇ ਬਚੀ ਆ, ਆਹ ਸਾਰੀ ਖਰਾਬ ਹੋ ਗਈ।
ਹੂੰ ਹੂੰ। ਆਹੋ, ਯਾਦ ਆ। ਹੂੰ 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 ਹੂੰ, ਆਹੋ, ਯਾਦ ਆ ਮੈਨੂੰ।
ਹੁਣ ਉਹ ਵੀ ਦੇਣਾ ਪੈਣਾ ਪੂਰਾ ਡਰਮ ਵੀ ਵੇਚ ਦੇਣਾ, ਨਵਾਂ ਲੈ ਕੇ ਆਉਣਾ ਡਰਮ ਵੀ।
ਹੂੰ ਹੂੰ।
ਤੇ ਕਣਕ ਵੀ ਸਾਰੀ ਗਈ, ਖਰਾਬ ਹੋ ਗਈ। ਤੇ ਨਾਲੇ ਕਹਿੰਦੇ ਉਹਨੂੰ ਕਣਕ ਕਣਕ ਮਿਲਿਆ ਨਹੀਂ ਕਰਨੀ।
ਕਿਉਂ?
ਪਤਾ ਨਹੀਂ, ਦੱਸਿਓ, ਤੁਹਾਡੇ ਵੀ ਇੱਦਾਂ ਨਿਊਜ਼ ਫੈਲੀ ਹੋਈ ਆ, ਕਣਕ ਦੀ ਜਗ੍ਹਾ ਕੁਛ ਹੋਰ ਮਿਲਿਆ ਕਰਨਾ, ਕੁਛ ਦਾਲਾਂ ਦੂਲਾਂ।
ਪਤਾ ਨਹੀਂ।
ਕਹਿੰਦੇ ਪਏ, ਰੱਬ ਜਾਣੇ, ਬਾਕੀ ਮੰਮੀ ਦੱਸਦੇ ਸੀ, ਮੈਨੂੰ ਕੀ ਪਤਾ।